ਲਓ ਜੀ, ਸਾਡਾ ਭਰਾ ਆਇਆ ਜੀ pakistan ਤੋਂ। ਬਾਈ ਜੀ ਆਇਆਂ ਨੂੰ ਜੀ, ਬਹੁਤ ਬਹੁਤ ਜੀ ਆਇਆਂ ਨੂੰ, ਤੇ ਅੱਲਾ ਪਾਕ ਮਿਹਰ ਕਰੇ ਤੁਹਾਡੇ ਤੇ, ਤੇ ਬਹੁਤ ਜੀ ਆਇਆਂ ਨੂੰ, ਵਾਰਮ welcome ਤੁਹਾਡਾ। ਤੇ Punjab 'ਚ ਜਿੱਥੇ ਵੀ ਸਾਡਾ ਭਰਾ ਪੂਰੇ Punjab 'ਚ ਕਿਤੇ ਵੀ ਘੁੰਮਦਾ ਕਿਤੇ ਵੀ, ਤਾਂ ਭਰਾ ਤੋਂ ਸਾਡੇ ਤੋਂ ਪੈਸੇ ਨਾ ਲਿਓ। ਜਿਵੇਂ pakistan 'ਚ ਪੰਜਾਬੀਆਂ ਦੀ ਸੇਵਾ ਕਰਦੇ ਆ, ਇੱਜ਼ਤ ਕਰਦੇ ਆ, ਉਵੇਂ ਆਪਣਾ ਵੀ ਫਰਜ਼ ਬਣਦਾ ਵੀ ਇਹ ਭਰਾ pakistan ਤੋਂ ਆਇਆ ਤਾਂ ਆਪਾਂ ਵੀ ਬਾਈ ਦੀ ਸੇਵਾ ਕਰੀਏ। ਤੇ ਬਾਈ ਜੋ ਮਰਜ਼ੀ ਖਰੀਦੇ, ਕਿਸੇ ਚੀਜ਼ ਦਾ ਪੈਸਾ ਨਹੀਂ ਲੈਣਾ ਬਾਈ ਤੋਂ। ਬਾਈ ਜੀ, ਨਾਂ ਦੱਸ ਦਿਓ ਤੁਹਾਡਾ।
ਫਕੀਰ ਹੁਸੈਨ।
ਫਕੀਰ ਹੁਸੈਨ। ਤੇ ਬਾਈ ਤੁਹਾਨੂੰ ਆ ਕੇ ਇਹੀ ਕਹੂਗਾ ਵੀ ਮੈਂ pakistan ਤੋਂ ਆਇਆ, ਫਕੀਰ ਹੁਸੈਨ ਮੇਰਾ ਨਾਮ ਆ। ਤੇ ਬਾਈ ਬਣੇ ਫੁੱਲ ਇੱਜ਼ਤ ਕਰਿਓ ਸਾਡੇ ਭਰਾ ਦੀ। Thank you ਵੀਰੇ, thank you ਜੀ। ਬਾਈ ਕੀ ਬਾਤ ਹੈ ਯਾਰ, ਇੱਧਰ ਨੂੰ ਆਓ। ਇਹ ਹੁਣ ਸਹੀ ਬਣੀ ਮੁੱਛ ਤੁਹਾਡੀ। ਕੀ ਬਾਤ ਆ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਵੀਰ ਹੈ ਜੀ ਨੰਦੇੜ ਸਾਹਿਬ ਤੋਂ, ਪ੍ਰਕਾਸ਼ ਸਿੰਘ ਜੀ,
ਪ੍ਰਕਾਸ਼ ਸਿੰਘ ਬਾਦਲ,
ਤਬੇਲੇ ਵਾਲੇ।
ਪ੍ਰਕਾਸ਼ ਸਿੰਘ ਜੀ ਤਵੇਲੇ ਵਾਲੇ। ਬਾਈ ਜੀ
ਅਵਤਾਰ ਸਿੰਘ ਗਰੇਵਾਲ।
ਕੀ ਬਾਤ ਆ ਜੀ, ਤਵੇਲੇ ਵਾਲੇ। ਘੋੜੇ ਰੱਖੇ ਬਾਬਾ ਜੀ?
ਇਹ ਸਾਡੇ ਦਾਦੇ ਪਰਦਾਦੇ ਉਹੀ ਸੇਵਾ ਕਰਦੇ ਸੀ ਗੁਰੂ ਮਹਾਰਾਜ ਦੇ ਘੋੜੇ ਦੀ, ਤੇ ਅਸੀਂ ਉਹਨਾਂ ਦੇ ਵੰਸ਼ਜ ਆ।
ਅੱਛਾ,
ਸਾਡੀ ਨਵੀਂ ਪੀੜ੍ਹੀ ਚੱਲਦੀ ਹੈ ਭਾਜੀ।
ਓਕੇ ਓਕੇ, ਤੁਸੀਂ ਵੀ ਤਵੇਲੇ ਸੇਵਾ ਕਰਦੇ ਹੋ?
ਹਾਂਜੀ ਹਾਂਜੀ, ਪਰ ਹਾਲੇ ਗੁਰਦੁਆਰੇ ਮੈਂ ਡਰਾਈਵਰ ਡਿਊਟੀ ਲੱਗਿਆ ਹੋਇਆ।
ਠੀਕ ਹੈ, ਓਕੇ ਓਕੇ
ਡੈਡੀ ਮੇਰੇ ਹੁਣ ਪ੍ਰਧਾਨ ਹੈਗੇ ਸੀ ਉੱਥੇ ਘੋੜੇ ਦੇ ਅਸਤਬਲ ਦੇ।
ਓਕੇ, ਠੀਕ ਹੈ ਜੀ। ਵਾਹਿਗੁਰੂ ਜੀ। ਲਓ ਜੀ, ਸਾਡਾ ਭਰਾ ਆਇਆ ਜੀ pakistan ਤੋਂ। ਬਾਈ ਜੀ ਆਇਆਂ ਨੂੰ ਜੀ, ਬਹੁਤ ਬਹੁਤ ਜੀ ਆਇਆਂ ਨੂੰ, ਤੇ ਅੱਲਾ ਪਾਕ ਮਿਹਰ ਕਰੇ ਤੁਹਾਡੇ ਤੇ, ਤੇ ਬਹੁਤ ਜੀ ਆਇਆਂ ਨੂੰ, ਵਾਰਮ welcome ਤੁਹਾਡਾ। ਤੇ Punjab 'ਚ ਜਿੱਥੇ ਵੀ ਸਾਡਾ ਭਰਾ ਪੂਰੇ Punjab 'ਚ ਕਿਤੇ ਵੀ ਘੁੰਮਦਾ ਕਿਤੇ ਵੀ, ਤਾਂ ਭਰਾ ਤੋਂ ਸਾਡੇ ਤੋਂ ਪੈਸੇ ਨਾ ਲਿਓ। ਜਿਵੇਂ pakistan 'ਚ ਪੰਜਾਬੀਆਂ ਦੀ ਸੇਵਾ ਕਰਦੇ ਆ, ਇੱਜ਼ਤ ਕਰਦੇ ਆ, ਉਵੇਂ ਆਪਣਾ ਵੀ ਫਰਜ਼ ਬਣਦਾ ਵੀ ਇਹ ਭਰਾ pakistan ਤੋਂ ਆਇਆ ਤਾਂ ਆਪਾਂ ਵੀ ਬਾਈ ਦੀ ਸੇਵਾ ਕਰੀਏ। ਤੇ ਬਾਈ ਜੋ ਮਰਜ਼ੀ ਖਰੀਦੇ, ਕਿਸੇ ਚੀਜ਼ ਦਾ ਪੈਸਾ ਨਹੀਂ ਲੈਣਾ ਬਾਈ ਤੋਂ। ਬਾਈ ਜੀ, ਨਾਂ ਦੱਸ ਦਿਓ ਤੁਹਾਡਾ।
ਫਕੀਰ ਹੁਸੈਨ।
ਫਕੀਰ ਹੁਸੈਨ। ਤੇ ਬਾਈ ਤੁਹਾਨੂੰ ਆ ਕੇ ਇਹੀ ਕਹੂਗਾ ਵੀ ਮੈਂ pakistan ਤੋਂ ਆਇਆ, ਫਕੀਰ ਹੁਸੈਨ ਮੇਰਾ ਨਾਮ ਆ। ਤੇ ਬਾਈ ਬਣੇ ਫੁੱਲ ਇੱਜ਼ਤ ਕਰਿਓ ਸਾਡੇ ਭਰਾ ਦੀ। Thank you ਵੀਰੇ, thank you ਜੀ। ਬਾਈ ਕੀ ਬਾਤ ਹੈ ਯਾਰ, ਇੱਧਰ ਨੂੰ ਆਓ। ਇਹ ਹੁਣ ਸਹੀ ਬਣੀ ਮੁੱਛ ਤੁਹਾਡੀ। ਕਿਆ ਬਾਤ ਆ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਵੀਰ ਹੈ ਜੀ ਨੰਦੇੜ ਸਾਹਿਬ ਤੋਂ, ਪ੍ਰਕਾਸ਼ ਸਿੰਘ ਜੀ,
ਪ੍ਰਕਾਸ਼ ਸਿੰਘ ਬਾਦਲ
ਤਬੇਲੇ ਵਾਲੇ।
ਪ੍ਰਕਾਸ਼ ਸਿੰਘ ਜੀ ਤਵੇਲੇ ਵਾਲੇ ਬਾਈ ਜੀ।
ਅਵਤਾਰ ਸਿੰਘ ਗਰੇਵਾਲ।
ਕਿਆ ਬਾਤ ਆ ਜੀ, ਤਵੇਲੇ ਵਾਲੇ ਘੋੜੇ ਰੱਖੇ ਬਾਬਾ ਜੀ?
ਇਹ ਸਾਡੇ ਦਾਦੇ ਪਰਦਾਦੇ ਉਹੀ ਸੇਵਾ ਕਰਦੇ ਸੀ ਗੁਰੂ ਮਹਾਰਾਜ ਦੇ ਘੋੜੇ ਦੀ, ਤੇ ਅਸੀਂ ਉਹਨਾਂ ਦੇ ਵੰਸ਼ਜ ਆ।
ਤਬੇਲੇ ਵਾਲੇ। ਅੱਛਾ,
ਸਾਡੀ ਨਵੀਂ ਪੀੜ੍ਹੀ ਚੱਲਦੀ ਹੈ ਭਾਜੀ।
ਓਕੇ ਓਕੇ, ਤੁਸੀਂ ਵੀ ਤਵੇਲੇ ਸੇਵਾ ਕਰਦੇ ਹੋ?
ਹਾਂਜੀ ਹਾਂਜੀ, ਪਰ ਹਾਲੇ ਗੁਰਦੁਆਰੇ ਮੈਂ ਡਰਾਈਵਰ ਡਿਊਟੀ ਲੱਗਿਆ ਹੋਇਆ।
ਠੀਕ ਹੈ, ਓਕੇ ਓਕੇ
ਡੈਡੀ ਮੇਰੇ ਹੁਣ ਪ੍ਰਧਾਨ ਹੈਗੇ ਸੀ ਉੱਥੇ ਘੋੜੇ ਦੇ ਅਸਤਬਲ ਦੇ।
ਓਕੇ,
ਹਾਂਜੀ ਜੀ।
ਠੀਕ ਹੈ ਜੀ। ਵਾਹਿਗੁਰੂ ਜੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।